ਮੈਂ ਕੱਲ੍ਹ ਇੱਥੇ ਕਸਟਮਰ ਦੇ ਫਰਿੱਜ ਰਿਪੇਅਰ ਕਰਨ ਆਇਆ ਸੀਗਾ ਮੋਟਰਸਾਈਕਲ।
ਕਿੱਥੇ ਆਏ?
ਮੁਹੱਲਾ ਕਾਲੀਆ ਨਕੋਦਰ। ਤੇ ਮੈਂ ਰਿਪੇਅਰ ਕਰਕੇ ਜੋ ਫਰਿੱਜ ਬਾਹਰ ਆਇਆ ਤੇ ਮੋਟਰਸਾਈਕਲ ਮੇਰਾ ਨਹੀਂ ਸੀਗਾ, ਚੋਰੀ ਹੋ ਚੁੱਕਾ ਸੀਗਾ।
ਕਾਲੀਆ ਮਹੱਲੇ ਲਾਲ ਵਾਲੇ ਪੀਰ ਜੀ।
ਹਾਂਜੀ, ਲਾਲਾ ਵਾਲੇ ਪੀਰ ਦੀ ਜਗ੍ਹਾ ਤੋਂ।
ਅੱਛਾ, ਫਿਰ?
ਫਿਰ ਉਸ ਤੋਂ ਬਾਅਦ ਮੈਂ 112 ਉੱਪਰ।
ਨਹੀਂ, ਮੋਟਰਸਾਈਕਲ ਕਿਹੜਾ ਸੀ ਤੁਹਾਡਾ?
ਮੇਰਾ ਪਲੈਟੀਨਾ ਸੀਗਾ ਬਲੈਕ ਕਲਰ ਦਾ, PB 08 CR 1437 number ਸੀਗਾ ਉਹਦਾ।
ਕਿੰਨੇ ਵਜੇ ਦਾ ਟਾਈਮ ਸੀ?
4:20 ਦਾ ਟਾਈਮ ਸੀ ਸ਼ਾਮ ਦਾ।
ਅੱਛਾ, ਫਿਰ ਉਸ ਦੀ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, 112 ਉੱਤੇ ਮੈਂ ਰਿਪੋਰਟ ਲਿਖਾਈ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪੁਲਿਸ ਸਟੇਸ਼ਨ ਤੋਂ ਫੋਨ ਆਇਆ ਕਿ ਤੁਸੀਂ ਰਿਟਰਨ ਵੀ ਦੇ ਕੇ ਜਾਓ।
ਅੱਛਾ, 112 ਵਾਲੀ ਟੀਮ ਇੱਥੇ ਨਕੋਦਰ, ਇੱਥੇ ਤੁਹਾਡੇ ਕੋਲ ਮੌਕੇ ਤੇ ਨਹੀਂ?
ਨਹੀਂ, ਨਹੀਂ ਆਈ, ਕੋਈ ਨਹੀਂ ਆਇਆ।
ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਕੋਈ?
ਹਾਂ, ਇੱਕ ਮੈਂ ਲਈ ਆ ਇੱਥੋਂ, ਜਿਹੜੇ ਮੇਰੇ ਨੋਨ ਦੇ ਵਿੱਚ ਸੀਗੇ ਉਹਨਾਂ ਤੋਂ ਮੈਂ ਇੱਕ ਕਢਾਈ ਆ ਥੋੜ੍ਹਾ ਜਿਹਾ ਉਹਨਾਂ ਦੀ, ਉਹ 'ਚ ਆ ਰਹੀ ਆ, ਆ ਰਹੇ ਆ ਉਹਨਾਂ ਦੇ ਵਿੱਚ।
ਉਹਦੇ ਵਿੱਚ ਲੈ ਕੇ ਜਾਂਦੇ?
ਹਾਂ, ਲੈ ਕੇ ਜਾਂਦੇ ਪਏ, ਆ ਰਹੇ ਆ।
ਹੁਣ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੇ ਇਹੀ ਮੰਗ ਕਰਦਾ, ਮੇਰਾ ਮੋਟਰਸਾਈਕਲ ਬਰਾਮਦ ਕਰਕੇ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੇ ਜਿਹੜੀ ਇਹ ਤੁਹਾਨੂੰ ਲੱਗਾ ਕਿ ਇੱਥੇ ਮੋਟਰਸਾਈਕਲ ਖੜਾ ਕਰਕੇ ਕਿੰਨਾ ਟਾਈਮ ਅੰਦਰ ਤੁਸੀਂ ਗਏ?
ਮੈਂ ਫਰਿੱਜ ਰਿਪੇਅਰ ਕਰਦਾ ਅੱਧਾ ਘੰਟਾ ਲੱਗ ਗਿਆ ਸੀਗਾ ਮੈਨੂੰ।
ਅੱਛਾ, ਅੱਧਾ ਘੰਟਾ?
ਹਾਂਜੀ, ਅੱਧਾ ਪੌਣਾ ਘੰਟਾ ਲੱਗ ਗਿਆ ਸੀਗਾ।
ਲੋਕ ਲਾ ਕੇ ਗਏ ਸੀ?
ਲੋਕ ਲਾਇਆ ਗਿਆ ਸੀਗਾ।
ਚਾਬੀ?
ਚਾਬੀ ਮੇਰੇ ਕੋਲ ਸੀਗੀ, ਚਾਬੀ ਮੇਰੇ ਕੋਲ ਆ। ਆਹ ਚਾਬੀ ਮੇਰੇ ਕੋਲ ਆ ਉਹਦੀ।
ਅੱਛਾ, ਚਾਬੀ ਤੁਹਾਡੇ ਕੋਲ?
ਹਾਂਜੀ।
ਤੁਸੀਂ ਜਦੋਂ ਬਾਹਰ ਆ ਕੇ ਦੇਖਿਆ?
ਉਹਦਾ ਮੋਟਰਸਾਈਕਲ ਹੈ ਨਹੀਂ ਸੀਗਾ, ਉਹ ਲਿਜਾ ਚੁੱਕੇ ਸੀਗੇ ਉਹ।
ਤੇ 112 ਵਾਲੀ ਟੀਮ ਨੂੰ ਤੁਸੀਂ ਫੋਨ ਕਰ ਹੁਣ ਥਾਣੇ ਦੇ ਆਏ ਲਿਖ ਕੇ?
ਹਾਂਜੀ, ਫੋਨ ਕੀਤਾ ਸੀਗਾ ਮੈਂ। ਲਿਖਤੀ ਕੱਲ੍ਹ ਦੇ ਦਿੱਤੀ ਸੀ ਸ਼ਾਮੀ।
ਅੱਛਾ।
ਹਾਂਜੀ।
ਕੋਈ ਆਇਆ ਮੌਕੇ?
ਨਹੀਂ, ਕੋਈ ਨਹੀਂ ਆਇਆ ਮੇਰੇ ਕੋਲ।